AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਮੈਂ ਹਾਂ ਇਸ ਵੇਲੇ ਬॉयਜ਼ ਹਾਈ ਸਕੂਲ ਸਿੰਬਲ ਕੈਂਪ ਦੇ ਵਿੱਚ। ਅੱਜ ਇੱਕ ਇੱਥੇ ਕੋਈ ਵੱਡੀ ਖੁਸ਼ਖਬਰੀ ਜਿਹੜੀ ਹੈ, ਇਹ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਬੱਚੇ ਵੀ ਹਨ ਔਰ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਸਾਰੇ ਵੀਰ ਵੀ ਹਨ। ਇੱਕ ਬੜੀ ਵੱਡੀ ਖੁਸ਼ਖਬਰੀ ਜਿਹੜੀ ਹੈ ਉਹ ਲੈ ਕੇ ਇੱਥੇ ਆਏ ਹਾਂ ਤੁਹਾਡੇ ਸਾਰਿਆਂ ਦੇ ਲਈ, ਖਾਸ ਕਰਕੇ ਸਿੰਬਲ ਕੈਂਪ ਔਰ ਇਹਦੇ ਐਡਜੋਇਨਿੰਗ ਜਿਹੜੇ ਇਲਾਕੇ ਨੇ ਉਹਨਾਂ ਦੇ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ। ਖੁਸ਼ਖਬਰੀ ਮੈਂ ਆਪਣੇ ਮੂੰਹੋਂ ਨਹੀਂ ਦੇਣਾ ਚਾਹੁੰਦਾ, ਮੈਂ ਚਾਹੁੰਦਾ ਹਾਂ ਕਿ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਵੀਰ ਆਪ ਉਹ ਖੁਸ਼ਖਬਰੀ ਜਿਹੜੀ ਹੈ ਤੁਹਾਨੂੰ ਸੁਣਾਉਣ। ਇਸ ਗਰਾਊਂਡ ਨੂੰ ਲੈ ਕੇ ਖੁਸ਼ਖਬਰੀ ਹੈ। ਮੇਰੇ ਨਾਲ ਵੈਟਰਨ ਪਲੇਅਰ ਸਰਦਾਰ ਕੁਲਵੀਰ ਸਿੰਘ ਜੀ ਖੜੇ ਨੇ। ਕੁਲਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਅੱਜ ਸਾਰਿਆਂ ਦਾ ਇੱਥੇ ਇਕੱਠ ਕੀਤਾ ਹੈ ਤੁਸੀਂ, ਕਿਉਂ ਕੀਤਾ, ਕੀ ਕਾਰਨ ਹੈ, ਕੀ ਦੱਸਣਾ ਚਾਹੋਗੇ ਸੰਗਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਅਸੀਂ ਬॉयਜ਼ ਹਾਈ ਸਕੂਲ ਸਿੰਬਲ ਕੈਂਪ ਦੇ ਵਿੱਚ ਹਾਕੀ ਜਿਹੜਾ ਗਰਾਊਂਡ ਆ ਸਾਡਾ, ਉਸ ਦੇ ਵਿੱਚ ਖੜੇ ਹਾਂ।
ਜੀ।
ਔਰ ਇੱਥੇ ਅਸੀਂ ਸਾਰੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਮੈਂਬਰ ਸ਼ਾਮ ਨੂੰ ਆਏ ਹਨ, ਇਸ ਕਰਕੇ ਕਿ ਇੱਕ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਇਸ ਗਰਾਊਂਡ ਲਈ ਵੀ ਹੈ ਔਰ ਸਿੰਬਲ ਕੈਂਪ ਦੇ ਇਲਾਕੇ ਲਈ ਵੀ ਹੈ। ਜਿਸ ਨੂੰ ਤੁਸੀਂ ਦੇਖ ਰਹੇ ਹੋ, ਸਾਡੇ ਵਿੱਚ ਬੱਚੇ ਵੀ ਖੜੇ ਹਨ ਗਰਾਊਂਡ ਦੇ ਵਿੱਚ ਖੇਲਣ ਵਾਲੇ ਸਾਰੇ। ਇੱਥੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਨੇ ਇਸ ਗਰਾਊਂਡ ਨੂੰ ਅਡਾਪਟ ਕੀਤਾ ਹੋਇਆ ਹੈ ਤਾਂ ਕਿ ਇਸ ਦੀ ਜੋ ਪ੍ਰੋਪਰ ਡਿਵੈਲਪਮੈਂਟ ਕੀਤੀ ਜਾਵੇ ਔਰ ਇੱਥੇ ਦੇ ਜਿਹੜੇ ਬੱਚੇ ਹਨ, ਉਹਨਾਂ ਦੀ ਅਟਰੈਕਸ਼ਨ ਗਰਾਊਂਡ ਵਾਲੇ ਪਾਸੇ ਬਣੇ ਤੇ ਜਿਹੜਾ ਅੱਜ ਦਾ ਸਮਾਂ ਬੱਚੇ ਮੋਬਾਈਲ ਵਿੱਚ ਜਾਇਆ ਕਰਦੇ ਹਨ, ਉਹ ਇੱਥੇ ਆ ਕੇ ਗਰਾਊਂਡ 'ਚ ਖੇਲਣ, ਆਪਣਾ ਫਿਜ਼ੀਕਲ ਫਿਟਨੈਸ ਦਾ ਧਿਆਨ ਦੇਵਣ। ਤਾਂ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਪ੍ਰੋਸੈਸ ਸਾਡਾ ਜਾਰੀ ਹੈ ਔਰ ਉਹਦੇ ਵਿੱਚ ਅਸੀਂ ਇੱਕ ਬਹੁਤ ਵੱਡੀ ਕਾਮਯਾਬੀ ਲਈ ਹੈ ਕਿ ਜਿਹੜਾ ਇਸ ਗਰਾਊਂਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਅਪਲਾਈ ਕੀਤਾ ਸੀ, ਤਕਰੀਬਨ ਕੋਈ 20 ਲੱਖ ਰੁਪਈਆ, 15 ਲੱਖ ਰੁਪਈਆ ਦੇ ਕਰੀਬ ਸਾਨੂੰ ਮਿਲਿਆ ਹੈ।
ਜੀ।
ਔਰ ਅਸੀਂ ਸਾਰੇ ਡਿਪਾਰਟਮੈਂਟ ਨੂੰ ਔਰ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ ਕਿ ਜਿਹੜੀ ਇਹ ਅਚੀਵਮੈਂਟ ਸਾਡੇ ਕੋਲ ਪਹੁੰਚੀ ਹੈ, ਇਸ ਦੀ ਵਿਸਤਾਰ ਜਿਹੜੀ ਹੈ, ਡਿਟੇਲ ਜਿਹੜੀ ਇਸ ਗਰਾਊਂਡ ਦੇ ਬਾਰੇ ਚ ਹੈ, ਉਹ ਤੁਹਾਡੇ ਕੋਲ ਅਜੀਤਪਾਲ ਸਿੰਘ ਜੀ ਆਪ ਜੀ ਦੇ ਸਾਹਮਣੇ ਰੱਖਣਗੇ। ਸਰਦਾਰ ਅਜੀਤਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ
ਵਾਹਿਗੁਰੂ ਜੀ ਕੀ ਫਤਿਹ। ਤੋ ਇਹਨਾਂ ਨੇ ਵੀ ਹਜੇ ਥੋੜੀ ਸਸਪੈਂਸ ਰੱਖੀ ਹੋਈ ਹੈ ਔਰ ਦੇਖਦੇ ਹਾਂ ਸਸਪੈਂਸ ਕਿਸ ਤਰ੍ਹਾਂ ਟੁੱਟਦੀ ਹੈ। ਵੀਰ ਅਜੀਤਪਾਲ ਸਿੰਘ ਜੀ, ਆਖਰ ਇਹ ਕੀ ਸਸਪੈਂਸ ਹੈ ਕਿ ਮੈਨੂੰ ਇੱਥੇ ਤੁਸੀਂ ਬੁਲਾਇਆ ਔਰ ਕੋਈ 15 ਲੱਖ ਰੁਪਏ ਦੀ ਕੁਝ ਗੱਲ ਚੱਲ ਰਹੀ ਹੈ, ਕੀ ਆਖਰ ਇਹ ਲੋਕੀ ਵੀ ਬੜੇ ਸੁਣਨਾ ਚਾਹੁੰਦੇ ਨੇ, ਫਟਾਫਟ ਉਹਨਾਂ ਨੂੰ ਦੱਸ ਦਿਓ ਜੀ ਕੀ ਖੁਸ਼ਖਬਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਅਸੀਂ ਤੁਹਾਨੂੰ ਆਪਣੇ ਚਾਹੇ ਛੋਟੇ ਕੋਈ ਇਵੈਂਟ ਹੋਏ, ਚਾਹੇ ਵੱਡਾ ਇਵੈਂਟ ਹੋਏ, ਕਿਉਂਕਿ ਮੀਡੀਆ ਤੋਂ ਬਿਨਾ ਉਹ ਸਾਡਾ ਜਿਹੜਾ ਉਹ ਸਰਦਾ ਨਹੀਂ ਹੈ ਤੇ ਮੀਡੀਆ ਸਾਡੀ ਆਵਾਜ਼ ਬਣ ਕੇ ਦੂਰ ਦੁਰੇਡੇ ਤੱਕ ਸਾਰੀਆਂ ਸੰਗਤਾਂ ਤੱਕ ਜੋ ਅਸੀਂ ਛੋਟਾ ਮੋਟਾ ਜਾਂ ਹੋਰ ਜੋ ਉਪਰਾਲੇ ਅਸੀਂ ਕਰਦੇ ਹਾਂ, ਉਹ ਮੀਡੀਆ ਦੇ ਰਾਹੀਂ ਤੁਸੀਂ ਆਮ ਸੰਗਤਾਂ ਤੱਕ, ਆਮ ਇਲਾਕੇ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਆਪ ਜੀ ਦਾ ਧੰਨਵਾਦ। ਖੁਸ਼ਖਬਰੀ ਇਹ ਹੈ ਕਿ ਅਸੀਂ, ਜਿਸ ਤਰ੍ਹਾਂ ਤੁਸੀਂ ਭਲੀ ਭਾਂਤ ਜਾਣਦੇ ਹੋ, ਕਾਫੀ ਲੰਬੇ ਸਮੇਂ ਤੋਂ, ਤਕਰੀਬਨ ਪਿਛਲੇ 1.5, 1.75 ਸਾਲ, 2 ਸਾਲ ਤੋਂ ਅਸੀਂ ਆਪਣੇ ਜਿਹੜੇ ਬੱਚਿਆਂ ਦੀ ਭਲਾਈ ਬਿਹਤਰੀ ਦੇ ਲਈ, ਕਿਉਂਕਿ ਮੈਨੂੰ ਇਹ ਗੱਲ ਬਾਰ-ਬਾਰ ਬੋਲਦਿਆਂ ਅੱਛਾ ਵੀ ਨਹੀਂ ਲੱਗਦਾ ਕਿ ਜੋ ਸਮਾਜਿਕ ਕੁਰੀਤੀਆਂ ਸਾਡੇ ਸਮਾਜ ਵਿੱਚ ਫੈਲੀਆਂ ਹੋਈਆਂ ਨੇ, ਬਿਲਕੁਲ, ਉਹਨਾਂ ਨੂੰ ਇੱਕ ਕਿਵੇਂ ਆਪਾਂ ਠੱਲ ਪਾਈਏ, ਬਨਿਸਬਤ ਕਿ ਆਪਾਂ ਸਿੱਧਾ ਅਗਰ ਟਕਰਾਅ ਕਰਨ ਤੋਂ ਬਜਾਏ ਬਚ ਕੇ ਅਸੀਂ ਆਪਣੇ ਬੱਚਿਆਂ ਨੂੰ ਵੀ ਅਗਰ ਸੇਫ ਜ਼ੋਨ ਵਾਲੇ ਪਾਸੇ ਲਿਜਾਂਦੇ ਹੋਏ ਅਸੀਂ ਬੱਚਿਆਂ ਨੂੰ ਗਰਾਊਂਡ ਨਾਲ ਜੋੜੀਏ, ਬੱਚਿਆਂ ਨੂੰ ਖੇਲਣ ਨਾਲ ਜੋੜੀਏ, ਬਿਲਕੁਲ। ਬੱਚਿਆਂ ਨੂੰ ਅਸੀਂ ਪੜ੍ਹਾਈ ਨਾਲ ਜੋੜੀਏ। ਬੜੇ ਸਾਰੇ ਪ੍ਰੋਜੈਕਟ, ਮੈਂ ਜ਼ਿਆਦਾ ਗੱਲ ਕਰਾਂਗਾ, ਕਾਫੀ ਵਧੇਰਾ ਸਮਾਂ ਲੱਗ ਜਾਏਗਾ। ਜੀ, ਜੀ। ਤੋ ਉਸੇ ਹੀ ਕੜੀ ਦੇ ਵਿੱਚ ਅੱਜ ਸਾਨੂੰ ਇੱਕ ਬੜੀ ਖੁਸ਼ਖਬਰੀ ਜਿਹੜੀ ਮੈਂ ਦੱਸਣਾ ਚਾਹਾਂਗਾ ਤੁਹਾਨੂੰ, ਸਿੰਬਲ ਡਿਵੈਲਪਮੈਂਟ ਸੁਸਾਇਟੀ ਵੱਲੋਂ ਪਿਛਲੇ ਸਾਲ 2024 ਚ ਜੀ।
ਵਾਹ ਜੀ ਵਾਹ।
5 ਸਤੰਬਰ ਨੂੰ, 5 ਸਤੰਬਰ 2024 ਨੂੰ ਅਸੀਂ ਆਪਣੇ ਪੇਜ ਤੋਂ, ਲੈਟਰ ਹੈਡ ਤੋਂ ਅਸੀਂ ਅਪਲਾਈ ਕੀਤਾ ਸੀ ਇਸ ਸਕੂਲ ਦੇ ਹੈਡਮਾਸਟਰ ਸਰ ਨੂੰ, ਹੈਡਮਾਸਟਰ ਸਾਹਿਬ ਨੂੰ, ਕਿ ਅਸੀਂ ਇਹ ਸਕੂਲ ਜਿਹੜਾ ਹੈ, ਇਹਦਾ ਗਰਾਊਂਡ ਜਿਹੜਾ ਹੈ, ਉਸ ਨੂੰ ਲੈਵਲ ਕਰਨਾ ਹੈ।
ਇੱਕ ਵਾਰ ਡੇਟ ਪਿਛਲੇ?
ਪਿਛਲੇ ਸਾਲ 2024, 5 ਸਤੰਬਰ 2024।
ਸਤੰਬਰ 2024।
5 ਸਤੰਬਰ 2024 ਨੂੰ ਅਸੀਂ ਇਹਨਾਂ ਜਿਹੜੇ ਹੈਡਮਾਸਟਰ ਸਾਹਿਬ ਨੇ ਸਕੂਲ ਦੇ, ਇਸ ਲਈ ਵੀ ਨੇ, ਬੜੇ ਕਾਬਲ ਹੈਡਮਾਸਟਰ ਸਾਹਿਬ ਨੇ, ਬੜੇ ਸਹਿਯੋਗੀ ਨੇ, ਬੜੇ ਟੈਲੈਂਟਡ ਨੇ ਔਰ ਬੜੇ ਸਮਰਪਿਤ ਨੇ, ਜੀ, ਜੀ। ਬੱਚਿਆਂ ਦੇ ਲਈ, ਚਾਹੇ ਉਹ ਪੜ੍ਹਾਈ ਦਾ ਮਸਲਾ ਹੋਵੇ, ਚਾਹੇ ਬੱਚਿਆਂ ਦੀ ਖੇਲਾਂ ਦਾ ਮਸਲਾ ਹੋਵੇ। ਜੀ। ਤੋ ਅਸੀਂ ਉਹਨਾਂ ਨੂੰ ਅਪਰੋਚ ਕੀਤੀ ਕਿ ਅਸੀਂ ਜਿਹੜਾ ਗਰਾਊਂਡ ਹੈ ਉਹ ਸਰਕਾਰ ਦੀ ਮਦਦ ਦੇ ਨਾਲ, ਕਿਉਂਕਿ ਸਾਡੇ ਜਿਹੜੇ ਡਾਇਰੈਕਟਰ ਜਨਰਲ ਇਸ ਲਈ ਉਹਨਾਂ ਦੀ ਟਰਾਂਸਫਰ ਹੋ ਚੁੱਕੀ ਹੈ, ਸਰਦਾਰ ਰਜਿੰਦਰ ਸਿੰਘ ਜੀ ਤਾਰਾ, ਉਸ ਵੇਲੇ ਡਾਇਰੈਕਟਰ ਜਨਰਲ ਸਨ ਉਹ Youth Service and Sports Department ਦੇ।
ਬਿਲਕੁਲ, ਤਾਰਾ।
ਜੀ। ਉਹਨਾਂ ਦੇ ਕਰ ਕਮਲਾਂ ਸਦਕਾ ਫਿਰ ਹੈਡਮਾਸਟਰ ਸਰ ਨੇ ਇਹ 12 ਤਰੀਕ ਨੂੰ ਇੱਕ ਲੈਟਰ ਜਿਹੜਾ ਉਹਨਾਂ ਨੇ ਲਿਖਿਆ ਦੁਬਾਰਾ, ਇਹ 12 ਤਰੀਕ ਨੂੰ ਉਹਨਾਂ ਨੇ ਲੈਟਰ ਜਿਹੜਾ ਹੈ, ਇਹ ਜਿਹੜਾ ਡੀਜੀ ਸਰ ਨੂੰ ਲਿਖਿਆ ਲੈਟਰ ਕਿ ਗਰਾਊਂਡ ਦੀ ਜਿਹੜੀ ਲੈਵਲਿੰਗ ਦੇ ਲਈ ਸਾਨੂੰ ਤੁਸੀਂ ਜਿਹੜਾ ਇਹ ਗੌਰਮੈਂਟ ਦੇ ਖਾਤੇ ਚੋਂ, ਗੌਰਮੈਂਟ ਫੰਡ ਦੇ ਰਾਹੀਂ ਸਾਨੂੰ ਇਹ ਗਰਾਊਂਡ ਲੈਵਲ ਕਰਕੇ ਸਾਨੂੰ ਦਿੱਤਾ ਜਾਏ। ਸੋ ਅੱਜ ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਤੇ ਬੜਾ ਮਾਣ ਤੇ ਫਖਰ ਮਹਿਸੂਸ ਹੋ ਰਿਹਾ ਹੈ। ਸਭ ਤੋਂ ਪਹਿਲਾਂ ਧੰਨਵਾਦ ਉਸ ਅਕਾਲ ਪੁਰਖ ਵਾਹਿਗੁਰੂ ਦਾ ਕਿ ਜਿਸ ਦੀ ਬਖਸ਼ੀ ਹੋਈ ਸਤਬੁੱਧੀ ਦੇ ਰਾਹੀਂ ਅਸੀਂ ਸਾਰੇ ਵੀਰ ਇੱਕ ਸੁਚੱਜੀ ਸੋਚ ਲੈ ਕੇ, ਉਸਾਰੂ ਸੋਚ ਲੈ ਕੇ, ਪਹਿਲੇ ਆਪ ਇਕੱਠੇ ਹੋ ਕੇ ਇੱਕ ਵਿਉਂਤਬੰਦੀ ਦੇ ਨਾਲ ਚਲੇ ਤੇ ਅੱਜ ਅਸੀਂ ਥੋੜ੍ਹੇ ਦੇਰ ਪਹਿਲੇ, ਪਿਛਲੇ ਸਾਲ ਹੀ ਅਸੀਂ ਇਹ ਲਾਈਟਾਂ ਜਿਹੜੀਆਂ ਸਨ, ਜੰਮੂ ਕਸ਼ਮੀਰ ਐਨਰਜੀ ਡਿਪਾਰਟਮੈਂਟ ਦੇ ਤਰਫੋਂ ਸੋਲਰ ਲਾਈਟ ਜਿਹੜੀਆਂ 20 ਲਾਈਟਾਂ, ਤਕਰੀਬਨ 8 ਤੋਂ ਲੈ ਕੇ 10 ਲੱਖ ਦੀ ਉਹਦੀ ਕਾਸਟ ਹੈ ਲਾਈਟਾਂ ਦੀ, ਉਹ ਅਸੀਂ ਲਵਾਈਆਂ ਸਨ ਇਸ ਸਕੂਲ ਵਿੱਚ। ਤੇ ਇਹ ਸਾਡੀ ਦੂਸਰੀ ਵੱਡੀ ਉਪਲਬਧੀ, ਉਸ ਤੋਂ ਜ਼ਿਆਦਾ।
ਕਿਉਂਕਿ ਮੈਂ ਕਹਿ ਦਿਆਂ ਕਿ ਛੋਟੀਆਂ ਉਪਲਬਧੀਆਂ ਤੇ ਬਹੁਤ ਸਾਰੀਆਂ ਨੇ, ਅਸੀਂ ਵੱਡੀਆਂ ਦੀ ਗੱਲ ਕਰ ਰਹੇ ਹਾਂ ਅੱਜ।
ਵੀਰ ਜੀ, ਵਾਹਿਗੁਰੂ ਕਿਰਪਾ ਕਰੇ, ਸਾਡੇ 'ਚ ਪਿਆਰ, ਇਤਫਾਕ ਤੇ ਅੱਜ ਜਿਹੜੀ ਭਲਾਈ ਬਿਹਤਰੀ, ਸਮਾਜਿਕ ਭਲਾਈ ਬਿਹਤਰੀ ਲਈ ਆਪਾਂ ਲਾਮਬੰਦ ਹੋ ਕੇ ਚੱਲ ਰਹੇ ਹਾਂ, ਉਹ ਸਾਡਾ ਕਾਫਲਾ ਅਗਰ ਇਸ ਤਰ੍ਹਾਂ ਚੱਲਦਾ ਰਹੇ ਤੇ ਮੈਨੂੰ ਪੂਰੀ ਉਮੀਦ ਹੈ ਅਸੀਂ ਨਾ ਕੇਵਲ ਇਹ ਜਿਹੜਾ ਸਾਡਾ Government Boys Higher Secondary School Simbal Camp ਦਾ ਗਰਾਊਂਡ ਵਧੀਆ ਤਰੀਕੇ ਨਾਲ ਡਿਵੈਲਪ ਕਰਾਂਗੇ, ਬਲਕਿ ਜਿਹੜੇ ਸਾਡਾ ਤਵੀ ਵਾਲਾ ਗਰਾਊਂਡ ਹੈ, ਵਾਰਡ ਨੰਬਰ 2 ਵਾਲਾ ਤੇ ਵਾਰਡ ਨੰਬਰ 4 ਵਾਲਾ ਗਰਾਊਂਡ ਹੈ, ਅਸੀਂ ਜ਼ਰੂਰ ਉਹਦਾ ਵੀ ਜਿਹੜੀ ਹੈ ਅੱਛੀ ਤਰ੍ਹਾਂ ਮੇਨਟੇਨੈਂਸ ਕਰਕੇ ਤੇ ਜਿਹੜੇ ਸਾਡੇ ਬਾਕੀ ਖਿਡਾਰੀ ਨੇ ਉਹਨਾਂ ਨੂੰ ਸਮਰਪਿਤ ਕਰਾਂਗੇ। ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਕੱਲ੍ਹ ਇੱਕ ਲੈਟਰ ਜਿਹੜਾ ਉਹ ਨਿਕਲਿਆ Director General Rural Sports and ਉਹਨਾਂ ਤਰਫੋਂ ਕਿ 15 ਲੱਖ ਰੁਪਇਆ ਉਹਨਾਂ ਨੇ ਸਾਡੇ ਇਸ ਗਰਾਊਂਡ ਦੇ ਲਈ, ਲੈਵਲਿੰਗ ਦੇ ਲਈ ਉਹਨਾਂ ਨੇ ਸਾਨੂੰ ਸੈਂਕਸ਼ਨ ਕੀਤਾ ਹੈ। ਤਾਂ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਇੱਕ ਜੈਕਾਰੇ ਦੇ ਰਾਹੀਂ ਡਿਪਾਰਟਮੈਂਟ ਦਾ ਵੀ ਤੇ ਸਾਡੀਆਂ ਸਾਰੀਆਂ ਸੰਗਤਾਂ ਦਾ ਵੀ ਜ਼ਰੂਰ ਵੀਰ ਧੰਨਵਾਦ ਕਰਨ। ਇੱਕ ਜੈਕਾਰਾ ਜ਼ਰੂਰ ਉਹਨਾਂ ਵਾਸਤੇ ਲਗਾਇਆ ਜਾਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੋ ਇਸ ਤੋਂ ਇਲਾਵਾ ਮੈਂ ਇਹ ਬੇਨਤੀ ਕਰ ਦੇਵਾਂ ਕਿ ਸਾਡੇ ਕੋਲ ਇਸੇ ਪ੍ਰੋਸੈਸ ਦੇ ਦੌਰਾਨ ਸਾਡੇ ਜਿਹੜੇ ਇੱਥੋਂ ਦੇ MLA ਸਾਹਿਬ ਨੇ, ਡਾਕਟਰ ਨਰਿੰਦਰ ਸਿੰਘ ਜੀ, ਉਹ ਵੀ ਸਾਡੇ ਕੋਲ ਆਏ ਸਨ। ਉਹਨਾਂ ਨੇ ਵੀ ਸਾਨੂੰ ਅੱਛਾ ਸਹਿਯੋਗ ਦਿੱਤਾ ਤੇ ਨਾਲ ਹੀ ਇਹ ਜਿਹੜਾ ਸਾਡਾ ਸਟੇਡੀਅਮ ਵਾਲੇ ਜੋ ਸਟੈਪ ਬਣੇ ਹੋਏ ਨੇ, ਜੀ, ਜੀ। ਉਹਨਾਂ ਨੇ ਵੀ ਸਾਡੇ ਨਾਲ ਪ੍ਰੋਮਿਸ ਕੀਤਾ ਹੋਇਆ ਹੈ ਕਿ BDO block ਦੇ ਥਰੂ 10 ਲੱਖ ਰੁਪਇਆ ਉਹਨਾਂ ਨੇ ਦੇਣਾ ਕੀਤਾ ਹੋਇਆ, ਜਿਹੜਾ ਇੱਥੇ ਸ਼ੈੱਡ ਬਣਾ ਕੇ ਦੇਣਗੇ ਅਤੇ ਜਿਹੜੀਆਂ ਇਹ ਸਟੇਅਰ ਵਗੈਰਾ ਨੇ, ਇਹ ਪ੍ਰੋਪਰ ਤਰੀਕੇ ਨਾਲ ਪਲਸਤਰ ਕਰਾ ਕੇ, ਜਿਸ ਤਰ੍ਹਾਂ RS ਪੁਰਾ ਸਾਡਾ ਸਟੇਡੀਅਮ ਬਣਿਆ ਹੋਇਆ
ਪੂਰਾ ਇੱਕ ਸਟੇਡੀਅਮ ਲੁੱਕ ਜਿਹੜੀ ਹੈ ਇਸ ਨੂੰ ਦਿੱਤੀ ਜਾਏਗੀ।
ਇਹ ਸਾਡੇ MLA ਸਾਹਿਬ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਹੋਇਆ ਹੈ ਕਿ 10 ਲੱਖ ਰੁਪਇਆ ਉਹ BDO block ਦੇ ਫੰਡ ਚੋਂ ਕਢਾ ਕੇ ਤੇ ਸਾਨੂੰ ਜਿਹੜਾ ਸਟੇਡੀਅਮ ਜਿਹੜਾ ਬਣਾ ਕੇ ਦੇਣਗੇ। ਅਸੀਂ ਅੱਜ ਇਸ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਾਂਗੇ। ਉਹਨਾਂ ਨੇ ਇੱਕ ਬਹੁਤ ਬੜਾ ਅੱਛਾ ਹੋਰ ਉਪਰਾਲਾ ਕੀਤਾ, ਜਿਹੜਾ ਸਾਡਾ ਇੱਥੋਂ ਦਾ ਇੱਕ ਹਾਕੀ ਦਾ ਕਲੱਬ ਹੈ, MPS hockey club, ਉਹ ਵੀ ਪਿਛਲੇ ਦਿਨਾਂ 'ਚ ਉਹਨਾਂ ਨੇ ਅਡਾਪਟ ਕੀਤਾ ਹੋਇਆ ਹੈ। ਤੋ ਇਸ ਤਰ੍ਹਾਂ ਅਗਰ ਅਸੀਂ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਕਾਫਲਾ ਲੈ ਕੇ ਚੱਲ ਰਹੇ ਹਾਂ ਤੇ ਸਾਨੂੰ ਪਤਾ ਹੈ ਕਿ ਸਾਡੇ ਇਹੋ ਜਿਹੇ ਜਿਹੜੇ ਵੀਰ ਨੇ, ਚਾਹੇ ਜਿਹੜੇ ਜ਼ਿੰਮੇਵਾਰ ਸੱਜਣ ਨੇ, ਉਹ ਆਪਣੀ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਹੇ ਨੇ। ਤੋ ਮੈਂ ਇੱਕ ਹੋਰ ਖੁਸ਼ਖਬਰੀ ਆਪ ਦੇ ਚੈਨਲ ਦੇ ਰਾਹੀਂ, ਬਾਕੀ ਸੰਗਤਾਂ ਦੇ ਰਾਹੀਂ ਮੈਂ ਉਹ ਸਾਂਝੀ ਕਰਨਾ ਚਾਹਾਂਗਾ ਕਿ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਵਿਖੇ ਜੋ ਗੁਰਦੁਆਰਾ ਸਾਹਿਬ ਦੇ ਨਾਲ ਜੋ ਸਾਡਾ ਬੈਡਮਿੰਟਨ ਦਾ ਕੋਰਟ ਹੈ, ਉਹ ਵੀ ਤਕਰੀਬਨ ਰੈਡੀ ਹੈ, ਪੋਲ ਲੱਗ ਚੁੱਕੇ ਨੇ। 2-4 ਦਿਨਾਂ ਦੇ ਵਿੱਚ ਇਹ ਅੱਛਾ ਜਿਹਾ ਅਸੀਂ ਟਾਈਮ ਦੇਖ ਕੇ ਤੇ ਸਮਾਂ ਜਦੋਂ ਸਾਨੂੰ ਬਣਿਆ, ਅਸੀਂ ਉਹਦਾ ਵੀ ਉਦਘਾਟਨ ਕਰਨਾ ਹੈ। ਉਹਦੇ ਲਈ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਦੋਂ ਅਸੀਂ ਉਹਦਾ ਉਦਘਾਟਨ ਕਰਾਂਗੇ, ਉਹਦੇ ਲਈ ਵੀ ਅਸੀਂ ਆਪ ਸਾਰਿਆਂ ਨੂੰ ਬੇਨਤੀ ਕਰਾਂਗੇ ਤੇ ਆਪ ਜੀ ਜ਼ਰੂਰ ਸਾਰੇ ਸਮਾਂ ਕੱਢ ਕੇ ਤੇ ਉੱਥੇ ਪਹੁੰਚੋ, ਇਸੇ ਤਰ੍ਹਾਂ ਸਾਥ ਦਿਓ ਸਾਡਾ। ਤਾਂ ਮੈਂ 1 ਮਿੰਟ ਲਈ ਬੇਨਤੀ ਕਰਾਂਗਾ, ਵੀਰ ਰਸਵਿੰਦਰ ਸਿੰਘ ਜੀ, ਉਹ ਵੀ ਆਪਣੇ ਨਾਲ ਵਿਚਾਰਾਂ ਦੀ ਸਾਂਝ ਕਰਨਗੇ। ਵੀਰ ਰਸਵਿੰਦਰ ਸਿੰਘ।
ਵੀਰ ਰਸਵਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਇੱਕ ਹੋਰ ਇਨਫੋਰਮੇਸ਼ਨ ਜਿਹੜੀ ਛੋਟੀ ਜਿਹੀ ਤੁਹਾਨੂੰ ਦੇ ਦਿਆਂ ਕਿ ਜਿੰਨੇ ਵੀ ਸਾਡੇ ਇੱਥੇ ਇਸ ਤਰ੍ਹਾਂ ਦੀ ਅਚੀਵਮੈਂਟਸ ਨੇ, ਜਿਸ ਤਰ੍ਹਾਂ ਕਿ ਹੁਣ ਇਹ ਗਰਾਊਂਡ ਦੀ ਅਚੀਵਮੈਂਟ ਹੈ, ਇੱਕ ਛੋਟੀ ਅਚੀਵਮੈਂਟ ਨਹੀਂ ਹੈ, ਗਰਾਊਂਡ ਲੈਵਲਿੰਗ ਦੀ ਬਹੁਤ ਵੱਡੀ ਅਚੀਵਮੈਂਟ, ਔਰ ਇਸ ਦੀ ਇਨੈਗੋਰੇਸ਼ਨ ਵੀ ਜਿਹੜੀ ਹੈ ਮਹੰਤ ਮਨਜੀਤ ਸਿੰਘ ਜੀ ਵੱਲੋਂ ਹੀ ਕਰਵਾਈ ਜਾਏਗੀ ਔਰ ਬਸਤੀ ਦੀ ਗੁਰਦੁਆਰਾ ਸਾਹਿਬ ਦੇ ਕੋਰਟ ਦੀ ਵੀ ਸ਼ਾਇਦ ਉਹਨਾਂ ਵੱਲੋਂ ਹੀ ਕਰਵਾਈ ਜਾਏਗੀ। ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਹਰ ਵਾਰ ਅਸੀਂ ਇਹੋ ਜਿਹੀ ਸ਼ਖਸੀਅਤ ਨੂੰ ਹੀ ਆਪਣੀਆਂ ਜਿਹੜੀਆਂ ਅਚੀਵਮੈਂਟਸ ਨੇ ਉਹਨਾਂ ਦੀ ਜਿਹੜੀ ਹੈ ਇਨੈਗੋਰੇਸ਼ਨ ਦੇ ਲਈ ਬੁਲਾਉਂਦੇ ਹਾਂ। ਜੀ ਵੀਰ ਰਸਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸਾਡੇ ਨੌਜਵਾਨ ਵੀਰ ਸਿੰਬਲ ਡਿਵੈਲਪਮੈਂਟ ਸੁਸਾਇਟੀ ਵਾਲੇ, ਜਦੋਂ ਤੋਂ ਦੇਖ ਰਿਹਾ ਕਿ ਬੱਚੇ ਜਿਹੜੇ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਜਵਾਨੀ ਸਾਡੀ ਨਸ਼ੇ ਵਾਲੇ ਪਾਸੇ ਜਾ ਰਹੀ ਹੈ, ਤੇ ਵੀਰਾਂ ਨੇ ਜਿਹੜਾ ਕਦਮ ਪੁੱਟਿਆ ਹੋਇਆ ਕਿ ਗਰਾਊਂਡਾਂ ਜਿਹੜੀਆਂ ਨੇ, ਇਹਨਾਂ ਦੇ ਵਿੱਚ ਬੱਚੇ ਆਉਣਗੇ, ਉਹਨਾਂ ਨੂੰ ਉਹ ਜਿਹੜੀ ਦੂਸਰੀ ਦੁਨੀਆ ਭੁੱਲ ਜਾਣੀ ਹੈ। ਲੇਕਿਨ ਮੈਂ ਸਮਝਣਾ ਵਾਂ ਕਿ ਜੇ ਸਾਡੀ ਜਿਹੜੀ ਜਵਾਨੀ ਹੈ, ਬੱਚੇ ਨੇ, ਇਹਨਾਂ ਨੂੰ ਅਸੀਂ ਇਸ ਜਿਸ ਤਰ੍ਹਾਂ ਗਰਾਊਂਡ ਦੇ ਵਿੱਚ ਆਪਾਂ ਦੇਖਦੇ ਹਾਂ ਸ਼ਾਮ ਨੂੰ ਵੀ ਕਿਵੇਂ ਬੱਚਿਆਂ ਦੀ ਚਹਿਲ ਪਹਿਲ ਹੈ। ਇਹ ਸਾਡੇ ਸਾਹਮਣੇ ਛੋਟੇ ਛੋਟੇ ਬੱਚੇ ਇਸ ਟਾਈਮ ਵੀ ਸ਼ਾਮ ਨੂੰ ਇੱਥੇ ਖੇਡ ਰਹੇ ਨੇ ਤੇ ਮੈਂ ਸਮਝਣਾ ਇਹਦੀ ਦੇਣ ਜਿਹੜੀ ਹੈ ਸਾਡੀ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਵੀਰਾਂ ਨੂੰ ਹੈ। ਤੇ ਗਰਾਊਂਡ ਜਿਹੜੀ ਇਹਦੇ ਤੇ ਆਪ ਜਦੋਂ ਅਸੀਂ ਦੌੜਦੇ ਹਾਂ, ਠੇਡੇ ਠਿੱਬੇ ਲੱਗਦੇ ਸੀ ਤੇ ਹੁਣ ਹਾਂਜੀ, ਹਾਂਜੀ, ਉਹ ਵੀਰਾਂ ਦੇ ਯਤਨ ਦੇ ਨਾਲ ਬਹੁਤ ਹੀ ਸੋਹਣੀ ਗਰਾਊਂਡ ਬਣ ਜਾਣੀ ਹੈ।
ਹੁਣ ਉਹ ਵੀ ਬੰਦ ਹੋ ਜਾਣਗੇ। ਬਿਲਕੁਲ, ਬਿਲਕੁਲ।
ਤੇ ਮੈਂ ਆਸ ਕਰਦਾ ਕਿ ਜਿਹੜੀ ਸੰਗਤ ਸਿੰਬਲ ਡਿਵੈਲਪਮੈਂਟ ਸੁਸਾਇਟੀ ਨੂੰ ਦਸਵੰਧ ਦੇ ਰਹੀ ਹੈ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਚਾਹੁੰਦੇ ਨੇ ਕਿ ਸਿੰਬਲ ਨੂੰ ਇੱਕ ਨਿਵੇਕਲੀ ਪਛਾਣ ਮਿਲੇ, ਸੋਹਣੀ ਜਿਹੀ ਗਰਾਊਂਡ ਮਿਲੇ, ਜਿਨ੍ਹਾਂ ਸਾਰਿਆਂ ਦੀਆਂ ਆਸਾਂ ਸਨ ਇਹ ਟਰੈਕ, ਜਿਹਦੇ ਪ੍ਰਤੀ ਕਿ ਟਰੈਕ ਥੋੜ੍ਹਾ ਵੱਡਾ ਹੋਏ, ਇਹਦੇ ਉੱਪਰ ਆ ਕੇ ਸਾਰੇ ਸੈਰ ਕਰਨ। ਸੋ ਇਹ ਸਭ ਕੁਝ ਮੈਂ ਵੇਖ ਰਿਹਾ, ਸਾਰੇ ਸੁਪਨੇ ਜਿਹੜੇ ਨੇ ਨਾ, ਹੁਣ ਸਾਕਾਰ ਹੁੰਦੇ ਜਾ ਰਹੇ ਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਮੈਂ ਅਰਦਾਸ ਕਰਦਾ ਕਿ ਜਿਹੜੇ ਵੀ ਵੀਰ ਸੁਸਾਇਟੀ ਨਾਲ ਜੁੜੇ ਹੋਏ ਨੇ, ਸਤਿਗੁਰੂ ਇਹਨਾਂ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਰਹਿਣ, ਤਾਂ ਕਿ ਸਾਡੀ ਜਵਾਨੀ ਵਾਪਸ ਉਸ ਪਾਸੇ ਪਰਤੇ ਕਿ ਉਹਨੂੰ ਨਸ਼ੇ ਵਰਗੀ ਲਾਹਨਤ ਕਿਤੇ ਮੁਕਾ ਨਾ ਸਕੇ। ਆਪ ਸਾਰਿਆਂ ਦਾ, ਆਪ ਜੀ ਦਾ ਵੀ ਬੜਾ ਬੜਾ ਧੰਨਵਾਦ ਕਿ ਜਦੋਂ ਵੀ ਮੈਂ ਦੇਖਣਾ ਸੁਸਾਇਟੀ ਦੇ ਕੋਈ ਵੀ ਪ੍ਰੋਗਰਾਮ ਹੋਏ, ਤੁਸੀਂ ਇਸ ਪ੍ਰੋਗਰਾਮ ਨੂੰ ਲਾਈਵ ਸੰਗਤਾਂ ਦੇ ਸਾਹਮਣੇ ਕਰਦੇ ਹੋ। ਬਹੁਤ ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਤਾਂ ਤੁਸੀਂ ਦੇਖਿਆ ਕਿ ਇੱਕ ਬਹੁਤ ਵੱਡੀ ਅਚੀਵਮੈਂਟ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੀ, ਸਿੰਬਲ ਕੈਂਪ ਦੇ ਬੱਚੇ ਜਿਹੜੇ ਕਿ ਇਸ ਗਰਾਊਂਡ ਦੇ ਵਿੱਚ ਖੇਡਦੇ ਨੇ। ਸਭ ਤੋਂ ਪਹਿਲਾਂ ਧੰਨਵਾਦ ਉਹਨਾਂ ਬੱਚਿਆਂ ਦਾ ਜਿਹੜੇ ਇਸ ਗਰਾਊਂਡ ਦੇ ਵਿੱਚ ਖੇਡਣ ਲਈ ਆਉਂਦੇ ਨੇ ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਪੂਰਾ ਲੁਤਫ ਚੱਕਦੇ ਨੇ। ਔਰ ਉਸ ਤੋਂ ਵੀ ਬਾਅਦ ਜਿਹੜਾ ਦੂਸਰਾ ਧੰਨਵਾਦ ਮੈਂ ਮੀਡੀਆ ਦੇ ਵੱਲੋਂ, ਆਪਣੇ ਚੈਨਲ ਆਪਸੀ ਸਾਂਝ ਵੱਲੋਂ ਕਰਦਾ ਹਾਂ, SDS ਦੇ ਵੱਲੋਂ ਕਰਦਾ ਹਾਂ, ਉਹ ਹੈ ਉਹਨਾਂ ਕੋਚ ਵੀਰਾਂ ਦਾ ਜਿਹੜੇ ਇਹਨਾਂ ਬੱਚਿਆਂ ਨੂੰ ਖਿਡਾਉਂਦੇ ਨੇ, ਭਾਵੇਂ ਉਹ ਹਾਕੀ ਹੈ, ਭਾਵੇਂ ਖੋ ਖੋ ਹੈ, ਕ੍ਰਿਕਟ ਹੈ ਜਾਂ ਕੋਈ ਵੀ ਗੇਮ ਜਿਹੜੀ ਇਸ ਗਰਾਊਂਡ ਦੇ ਵਿੱਚ, ਵਾਲੀਬਾਲ ਹੈ, ਉਹ ਖੇਡਿਆ ਜਾਂਦਾ ਹੈ। ਉਹਨਾਂ ਦੇ ਜਿੰਨੇ ਵੀ ਕੋਚ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਵੱਡਾ ਧੰਨਵਾਦ ਇਸ ਇਲਾਕੇ ਦੀ ਸਮੂਹ ਸੰਗਤ ਦਾ, ਸਿੰਬਲ ਕੈਂਪ ਤੇ ਨੇੜੇ ਤੇੜੇ ਦੇ ਲੱਗਦੇ ਇਲਾਕੇ ਜਿੰਨੇ ਵੀ ਹਨ, ਬਸਤੀ ਗੋਬਿੰਦਪੁਰਾ, ਮੱਖਣਪੁਰ ਹੋ ਗਿਆ ਜਾਂ ਹੋਰ ਵੀ ਟਾਹਲੀ ਮੋੜ ਹੋ ਗਿਆ, ਇਸ ਸਾਰੇ ਇਲਾਕੇ ਦੀ ਸੰਗਤ ਦਾ, ਜਿਨ੍ਹਾਂ ਦੇ ਦਸਵੰਧ ਦੇ ਨਾਲ ਇਹ ਸਾਰਾ ਕੰਮ ਜਿਹੜਾ ਹੈ ਹੁੰਦਾ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।